ਮਿਲ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਪਹਿਲਾਂ ਤਾਂ ਛੋਟੀ ਜਿਹੀ ਇੱਕ ਗੱਲ ਸਾਂਝੀ ਕਰ ਲੈਂਦੇ ਆ, ਜਿਹੜੇ ਬਾਹਰ ਮੇਰੀਆਂ ਭੈਣਾਂ ਮੇਰੇ ਭਰਾ ਬੈਠੇ ਹੋਏ ਨਾ ਕਿਸੇ ਵੀ ਕੰਟਰੀ ਦੇ ਵਿੱਚ, ਉਹਨਾਂ ਦਾ ਤਹਿ ਦਿਲੋਂ ਸਤਿਕਾਰ ਆ, ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਮੈਂ ਅੱਜ ਇੱਕ ਸ਼ਖਸੀਅਤ ਨੂੰ ਵੀਰ ਉਹਨਾਂ ਨੂੰ ਮਿਲਾਣੇ ਜਾ ਰਿਹਾ ਤੁਹਾਡੇ ਨਾਲ। ਭਰਾ ਹੁਣੀ Italy ਤੋਂ ਆਏ ਆ। ਸਾਡਾ ਦਿਨੇਸ਼ ਭਰਾ ਦੇ ਜਿਹੜਾ ਬੇਬੀ ਹੋਇਆ ਸੀ ਨਾ ਪਿੱਛੇ ਜੇ ਪੁੱਤਰ ਹੋਇਆ ਸੀਗਾ, ਉਹਨਾਂ ਨੂੰ ਮਿਲਣ ਆਏ ਸੀਗੇ ਭਰਾ ਸਾਡੇ Italy ਤੋਂ ਆ, ਮਨਦੀਪ ਸਿੰਘ ਕੌਲਗੜ੍ਹ। ਭਰਾ ਨੂੰ ਸਾਰੇ ਜਾਣਦੇ ਹੋ। ਬਾਈ ਦਾ ਭਿੰਦਾ ਫੇਨੀ ਬਿਹਾਰੀ ਤੋਂ ਬਾਈ, ਵੈਸੇ ਤਾਂ ਆਪਾਂ ਨੂੰ ਫੋਲੋ ਕਰਦਾ ਹੀ ਆ, ਕਰਦੇ ਹੀ ਆ ਬਾਈ।
ਪਿੰਦਾ ਬਣੀ ਆ।
ਹਾਂਜੀ।
Thank you, ਮਿਹਰਬਾਨੀ। ਸੋ ਗੱਲਬਾਤ ਕਰਦੇ ਆ, ਆਜੋ ਜੁੜ ਜਾਓ ਤੁਸੀਂ 10 ਮਿੰਟ ਆਪਾਂ ਸਾਰੇ ਬਾਈ ਹੁਣਾਂ ਦੇ ਵਿਊ ਵੀ ਲੈਣੇ ਆ।
ਉਹ ਹਾਂਜੀ, ਅੰਦਰ ਹੀ ਆ।
ਤੇ ਸਾਡਾ ਦਿਨੇਸ਼ ਭਰਾ ਆ ਮਨਦੀਪ ਸਿੰਘ ਕੌਲਗੜ੍ਹ, ਤੇ ਸਾਡੇ ਬਾਈ ਨੂੰ Italy ਤੋਂ ਜਿਹੜੇ ਭਾਈ ਆਏ ਆ, ਛੋਟਾ ਜਿਹਾ ਨਿੱਕ ਨਾਮ ਦੇ ਵਿੱਚ ਮਾਊ ਕਹਿੰਦੇ ਆ ਬਾਈ ਨੂੰ।
ਜਿਮ ਚ ਆ, ਜਿਮ ਦੇ ਮੋਹਰੇ ਖੜੇ ਆ। ਮੈਂ ਹੀ ਆ, ਆ ਜਾ।
ਕਿੱਦਾਂ ਹਾਲ ਬਾਈ ਜੀ?
ਆ ਜਾ ਬਾਹਰ ਨੂੰ ਭਾਜੀ, ਲਾਈਵ ਚੱਲ।
ਆਈ ਮੜਿਆ ਯਾਰ, ਆਈ ਆਈ ਬਾਈ ਨੂੰ ਫੜਾ
ਚੱਲ ਆ ਜਾਂਦਾ।
ਮੜੇ ਜਿਹਾ ਕੈਮਰਾ ਫੜ।
ਮਾੜੀ ਜਿਹੀ ਰੀਲ ਬਣਾ ਦਿਓ।
ਨਾ ਨਾ ਬਸ ਗੱਲਬਾਤ ਦੁਆ ਹੁੰਦਾ, ਲਾਈਵ ਹੁੰਦਾ ਪਿਆ ਬਸ, ਏਦਾਂ ਇਕੱਠੇ
ਅੰਦਰ
ਮੈਂ ਉਹਨਾਂ ਨੂੰ ਮਿਲਣਾ ਵੀ ਚੱਕਦਾ ਮੈਂ
ਇੱਧਰ ਨੂੰ ਆ ਜਾ। ਹਾਂ। ਸੋ ਗੱਲਬਾਤ ਜਿਹੜੀ ਕਰਾਣੀ ਜਾ ਰਿਹਾ ਮੈਂ, ਉਹ ਬਾਈ ਹੁਣੀ ਅੱਜ Italy ਤੋਂ ਆਏ, ਸਾਡੇ ਨਾਲ ਖੜੇ ਨੇ। ਦਿਨੇਸ਼ ਭਰਾ ਮੇਰਾ, ਉਹਦੇ ਬੇਬੀ ਨੂੰ ਦੇਖਣ ਆਏ ਸੀਗੇ। ਬਹੁਤ ਵੱਡੀ ਗੱਲ ਆ, ਕਿਉਂਕਿ Italy ਤੋਂ ਬੈਠੇ ਵੀ ਸਾਡੀਆਂ ਭੈਣਾਂ ਭਰਾ ਸਾਨੂੰ ਦੇਖ ਰਹੇ ਆ। ਮੈਂ ਬਹੁਤ ਚੰਗੀ ਗੱਲ ਮੰਨਦਾ। ਜਦੋਂ ਬਾਈ ਆਇਆ, ਬਾਈ ਨੇ ਇੱਕੋ ਗੱਲ ਦੱਸੀ ਵੀ ਬਾਈ ਤੇਰੀਆਂ ਵੀਡੀਓ ਆਪਾਂ ਦੇਖਦੇ ਆ। ਮੈਂ ਧੰਨਵਾਦੀ ਆ ਤੁਹਾਡਾ ਸਾਰਿਆਂ ਦਾ। ਤੇ ਬਾਈ ਦੀ ਆਪਾਂ ਛੋਟੀ ਜਿਹੀ ਪਹਿਲਾਂ ਬਾਈ ਤੋਂ ਹੀ ਸ਼ੁਰੂ ਕਰਦੇ ਹਾਂ, ਤੇ ਆਪਣਾ ਮਨਦੀਪ ਸਿੰਘ ਕੌਲਗੜ੍ਹ, ਤੇ ਫਿਰ ਆਪਣਾ ਦਿਨੇਸ਼ ਭਰਾ ਹੋ ਗਿਆ, ਤੇ ਭਾਜੀ ਹੋ ਗਏ ਫੇਲੀ ਉਹਦੇ ਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਊੜੇ ਵਾਲੇ ਵਾਲੀ ਪਹਿਲਾਂ ਭਾਈ ਉਹ ਪੰਜਾਬੀ ਜਿੰਦਾਬਾਦ ਹੀ ਆ ਨਾ,
ਹੋਰ ਹੋਰ ਪੰਜਾਬ ਸਾਰੀ ਦੁਨੀਆ 'ਚ ਜਿੰਦਾਬਾਦ।
ਕਿੰਨਾ ਕੁ ਮਿਸ ਕਰਦੇ ਬਾਈ?
ਪੰਜਾਬ ਹਰ ਰੋਜ਼ ਸੌਣ ਲੱਗੇ ਵੀ, ਜਾਗਣ ਲੱਗੇ ਵੀ, ਕੰਮ ਤੇ ਜਾਣ ਵੇਲੇ, ਆਉਣ ਵੇਲੇ, ਵਾਹ ਪੰਜਾਬ ਹੀ ਆਦਾ, ਪਿੰਡ ਚੇਤੇ ਆਉਂਦਾ ਆਪਣਾ।
ਅੱਛਾ ਠੀਕ ਹੈ। ਅੱਛਾ ਬਾਈ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਤੁਹਾਡਾ ਨਾਮ ਕੀ ਆ ਬਾਈ?
ਮੇਰਾ ਰਾਜਵੀਰ।
ਰਾਜਵੀਰ ਕੌਲਗੜ੍ਹ।
ਹਾਂਜੀ।
ਕੌਲਗੜ੍ਹ ਤੋਂ। ਕਿੰਨਾ ਸਮਾਂ ਹੋ ਗਿਆ ਬਾਈ ਤੇ Italy ਉੱਥੇ?
ਮੈਨੂੰ 17-18 ਸਾਲ। ਹਾਂਜੀ।
ਅੱਛਾ
ਪਹਿਲਾਂ ਇੱਥੇ ਬਲਾਚੌਰ ਘੁੰਮਦੇ ਹੀ ਰਹੇ ਸਾਰੇ ਅਸੀਂ, 5-6 ਸਾਲ ਪੂਰੇ।
ਅੱਛਾ ਅੱਛਾ ਠੀਕ ਹੈ। ਮਿਸ ਕਰਦੇ ਪੂਰਾ ਪੰਜਾਬ ਹੋ ਗਿਆ।
ਬਹੁਤ ਯਾਰ ਭਾਈ।
ਵੈਸੇ ਉੱਦਾਂ ਸਹੀ ਆ ਉੱਥੇ ਸਿਸਟਮ ਜਾਂ ਇੱਥੇ ਦਾ ਸਹੀ ਆ? ਉੱਥੇ ਜੇ ਆਪਾਂ ਕਰੀਏ ਤਾਂ ਇੱਕ ਸਿਸਟਮ ਨਾਲ ਚੱਲਦੇ ਆ, ਉੱਥੇ ਇੱਥੇ ਸਿਸਟਮ ਹੈ ਨਹੀਂ, ਇਹੀ ਫਰਕ ਹੋ ਸਕਦਾ।
ਹਾਂਜੀ ਹਾਂਜੀ। ਨਹੀਂ, ਇੱਥੇ ਹੀ ਵਧੀਆ, ਸਾਰਾ ਕੁਝ ਵਧੀਆ ਹੈ।
ਓਕੇ।
ਪੰਜਾਬ ਵੀ ਵਧੀਆ, ਲੋਕ ਚੰਗੇ, ਸਭ ਕੁਝ ਚੰਗੇ, ਆਪਣੇ ਹੀ ਲੱਗਦੇ ਇੱਥੇ।
ਦੇਖਦੇ ਵੀਡੀਓ ਆਪਣੀਆਂ ਸਾਡੀਆਂ
ਚਾਹੇ ਕੋਈ ਨਾ ਵੀ ਜਾਣਦਾ ਹੋਵੇ ਤਾਂ ਵੀ ਉਹ ਆਪਣਾ ਹੀ ਲੱਗਦਾ ਇੱਥੇ।
ਤੁਸੀਂ ਸਾਡੀਆਂ ਵੀਡੀਓ ਦੇਖਦੇ?
ਬਹੁਤ ਵਧੀਆ ਵੀਡੀਓ ਤੁਹਾਡੀ, ਬਹੁਤ ਮੁੱਦੇ ਤੁਸੀਂ ਵਧੀਆ ਚੱਕਦੇ।
ਹਾਂ।
ਬਹੁਤ ਵਧੀਆ ਤੁਹਾਡਾ ਪੇਜ ਹੈ ਤੇ ਬਹੁਤ ਵਧੀਆ, ਤੇ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਹੋਰ ਉੱਚਾ ਉੱਠੋ।
ਬਹੁਤ ਤੁਹਾਡਾ ਧੰਨਵਾਦ, ਤੁਸੀਂ ਦੇਖਦੇ ਆ ਸਾਨੂੰ ਬਾਹਰ ਬੈਠੇ। ਜੀ ਜੀ ਜੀ। ਮੈਂ ਤਾਂ ਇਹੀ ਗੱਲ ਕਹੂੰਗਾ ਜੀ, ਸੰਗਤਾਂ ਸਾਰੀਆਂ ਦੇਖਣ ਆਪਾਂ ਦੀਆਂ ਜਦੋਂ ਦੇਖਦੀਆਂ ਤੇ ਸਾਡੀਆਂ ਮਾਲਕ ਦੀ ਕਿਰਪਾ ਹੁੰਦੀ, 1000 ਬੰਦਾ ਇੱਦਾਂ ਹੀ ਜੁੜ ਜਾਂਦਾ ਵਿੱਚ ਹੀ ਆ।
ਨਹੀਂ ਨਹੀਂ, ਬਹੁਤ ਵਧੀਆ।
ਉਹ ਬਹੁਤ ਮੈਂ ਧੰਨਵਾਦੀ ਹਾਂ, ਕਿਉਂਕਿ ਬਾਹਰ ਵਾਲਾ ਹੀ ਜ਼ਿਆਦਾ ਯੂਥ ਪਿਆਰ ਕਰਦਾ ਆਪਾਂ ਨੂੰ ਬਹੁਤ ਜ਼ਿਆਦਾ।
ਬਾਹਰ ਵਾਲਿਆਂ ਨੂੰ ਰਹਿੰਦਾ ਵੀ ਕੁਛ ਨਾ ਕੁਛ ਦੇਖ ਲਈਏ ਅਸੀਂ, ਹੈ ਨਾ, ਆਪਣੇ ਸ਼ਹਿਰ ਦਾ।
ਦੇਖ ਲਈਏ। ਪਰ ਬਲਾਚੌਰ ਦਾ ਇਦਾਂ ਦਾ ਕੋਈ ਏਰੀਆ ਛੱਡਿਆ ਵੀ ਨਹੀਂ ਮੈਂ ਭਾਈ ਦੇਖਣ ਨੂੰ, ਦਿਖਾਲਣ ਨੂੰ। PBB Balachaur ਦਾ ਚੈਨਲ ਡੇਲੀ ਆਫ ਪੋਸਟ PBB Balachaur the channel ਦੇ ਉੱਪਰ ਲਿਖੀ ਹੋਈ ਜਾਵੇ, ਡੇਲੀ ਆਊਗੀ ਕੋਈ ਨਾ ਕੋਈ ਨਿਊਜ਼ ਤੁਹਾਡੇ।
ਨਹੀਂ ਨਹੀਂ, ਵਧੀਆ। ਬਲਾਚੌਰ ਹੈ ਹੀ ਵਧੀਆ, ਬਲਾਚੌਰ ਨਾਲ ਯਾਦਾਂ ਜੁੜੀਆਂ ਵਾ ਸਾਡੀਆਂ ਵੀ ਬਹੁਤ।
ਹੂੰ ਹੂੰ ਹੂੰ
ਬਲਾਚੌਰ ਵਧੀਆ, ਲੋਕਾਂ ਨਾਲ ਪਿਆਰ ਆ ਸਾਡਾ ਸਾਰਾ, ਕੋਈ ਅਸੀਂ ਇੱਦਾਂ ਨਹੀਂ, ਕੋਈ ਗਲਤ ਨਹੀਂ, ਵਧੀਆ ਪਿਆਰੇ ਕੱਟਿਆ ਇੱਥੇ।
ਹੂੰ ਹੂੰ। ਚਲੋ ਜੀ ਜੀ ਜੀ।
ਪਿੰਡਾਂ ਤੋਂ ਆ ਗਏ ਅਸੀਂ, ਪਿੰਡਾਂ
ਪਿੰਡਾਂ ਵਾਲੇ ਲੋਕਾਂ ਨੇ ਜਦ ਵੀ ਕੀਤੀ, ਤਰੱਕੀ ਕੀਤੀ ਆ।
ਵਾਲਿਆਂ ਨਾਲ ਸਾਡਾ ਸ਼ਹਿਰ ਵਾਲਿਆਂ ਨਾਲ ਬਹੁਤ ਪਿਆਰ ਆ ਪਹਿਲਾਂ ਤੋਂ। ਮੁੰਡੇ ਵੀ ਸਾਰੇ ਆਪਣੇ ਮਿੱਤਰ ਚਾਰਾ ਬਹੁਤ ਰਿਹਾ।
ਇਹ ਮਨਦੀਪ ਸਿੰਘ ਕੌਲਗੜ੍ਹ ਵੀ ਤੁਹਾਡੇ ਪਿੰਡ ਤੋਂ, ਤੇ ਇਹ ਤਾਂ ਸ਼ਾਨ ਆ ਬਾਈ ਦਾ, ਪਰਮਾਤਮਾ ਦੀ ਕਿਰਪਾ ਨਾਲ।
ਇਹ ਤਾਂ ਸਾਡੇ ਪਿੰਡ ਦੀ ਸ਼ਾਨ ਆ ਇਹ। ਬਹੁਤ ਜਾਣੀ ਹਰੇਕ ਦੇ ਕੰਮ ਆਉਂਦਾ ਇਹ, ਜਿਹਨੂੰ ਕਿਸੇ ਦਵਾਈ ਦੀ ਲੋੜ ਆ ਜਦ ਇਹ ਆਉਂਦਾ।
ਹਾਂ, ਦਿਨੇਸ਼ ਭਰਾ ਸਾਡਾ ਕਾਂਗਰਸ ਆਗੂ, ਬਹੁਤ ਜ਼ਿਆਦਾ ਵਧੀਆ ਇਨਸਾਨ ਬਾਈ ਹੁਣੀ।
ਇਹ ਵੀ ਬਹੁਤ ਵਧੀਆ, ਇਹ ਵੀ ਬਹੁਤ ਵਧੀਆ ਪਰਿਵਾਰ।
ਮੇਰੇ ਹਿਸਾਬ ਨਾਲ ਮੈਂ ਮਾਲਕ ਤੋਂ ਡਰ ਕੇ ਗੱਲ ਕਰਦਾ, ਪਰ ਚਲੋ ਇਹਨਾਂ ਦੀ ਆਪ ਦੀ ਸੋਚ ਆ। ਪਰ ਜੇ ਗਾਂਹ ਜੇ ਕੋਈ ਜਨਰੇਸ਼ਨ ਆਵੇ ਤਾਂ ਇਦਾਂ ਦੇ ਵੀ ਆਪਾਂ ਜੇ ਉਹਨਾਂ ਨੂੰ ਮੋਹਰੇ ਕਰਾਂਗੇ ਤਾਂ ਲੀਡਰ ਆਪਾਂ ਵੀ ਇਦਾਂ ਦੇ ਬੰਦਿਆਂ ਨੂੰ ਦੇਖਣਾ ਚਾਹੁੰਦੇ ਆ।
ਹੂੰ ਹੂੰ ਆਮ ਘਰਾਂ ਚੋਂ ਉੱਠਦੇ ਲੀਡਰ ਕਿਹੜੇ ਕਿਤੇ।
ਹਾਂ, ਮੈਂ ਉਹ ਚੀਜ਼ ਜਿਹੜੀ ਚੀਜ਼ ਕਹਿਣਾ ਚਾਹੁੰਦਾ, ਸੰਗਤਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਬਾਈ ਨੇ ਕਦੇ ਗਲਤ ਨਹੀਂ ਕੀਤਾ। ਮਨਦੀਪ ਸਿੰਘ ਨੇ ਅੱਜ ਤੱਕ ਬਹੁਤ ਸਮਾਜ ਸੇਵੀ ਦੇ ਕੰਮ ਭਾਜੀ ਜਿਹੜੇ ਬੈਕਗ੍ਰਾਉਂਡ ਤੇ ਪਏ ਆ, ਜਿਹੜੇ ਅੱਜ ਤੱਕ ਪਤਾ ਹੀ ਨਹੀਂ ਕਿਸੇ ਨੂੰ, ਉਹ ਬਾਈ ਨੇ ਕੀਤੇ ਹੋਏ ਆ।
ਹੂੰ ਹੂੰ ਹਾਂ ਹੂੰ।
ਦਿਨੇਸ਼ ਬਾਈ ਹਰੇਕ ਦੀ ਹੈਲਪ ਕਰਦਾ ਆ, ਹਰ ਇੱਕ ਬੰਦੇ ਦੀ। ਤੁਸੀਂ ਬਾਹਰੋਂ ਆਏ, ਤੁਹਾਡਾ ਬਹੁਤ ਧੰਨਵਾਦ ਆ ਭਾਜੀ, thank you ਤੁਹਾਡਾ।
ਨਹੀਂ, ਧੰਨਵਾਦ ਤੁਹਾਡਾ ਜਿਹੜਾ ਸਾਨੂੰ ਨਵਾਣਿਆ ਯਾਰ ਕਿ ਇਹਨੂੰ ਤੁਸੀਂ ਇੱਥੇ 10 ਮਿੰਟ ਲੈ ਲਿਆ ਚੈਨਲ ਤੇ ਆਪਣੇ ਤੇ। ਠੀਕ ਆ, ਤੇ
ਨਹੀਂ ਸਰ, ਸੰਗਤਾਂ ਪਿਆਰ ਕਰਦੀਆਂ, ਬਾਈ ਵੀ ਜਾਣ ਨੂੰ ਕਾਹਲਾ ਵਾ, 2 ਮਿੰਟ ਲਾਣੇ ਆਪਾਂ, ਜ਼ਿਆਦਾ ਨਹੀਂ। ਇਹ ਅੱਛਾ, ਮਨਦੀਪ ਸਿੰਘ ਕੌਲਗੜ੍ਹ ਸਾਡਾ ਭਰਾ ਸਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਿੰਦੂ ਜੀ, ਬਹੁਤ ਬਹੁਤ ਇਹ
ਮਨਦੀਪ ਸਿੰਘ ਕੌਲਗੜ੍ਹ ਬਾਈ, ਵੈਸੇ ਇਦਾਂ ਅੱਜ ਦੀ ਡੇਟ ਦੇ ਵਿੱਚ ਨਾਮ ਵਾਹਿਗੁਰੂ ਦੀ ਕਿਰਪਾ ਨਾਲ ਸਾਰੀਆਂ ਭੈਣਾਂ ਭਰਾ ਜਾਣਦੇ ਆ, ਬਜ਼ੁਰਗ ਵੀ ਜਾਣਦੇ ਤੇ ਬੱਚੇ ਵੀ ਜਾਣਦੇ ਸਾਨੂੰ ਬਾਈ ਜੀ।
ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪਿਆਰ ਦਿੰਦੇ ਇੰਨਾ ਜੀ।
ਬਾਈ ਜੀ, ਬਾਹਰ ਵਾਲੇ ਨੇ ਕੁਛ ਦੋ ਸ਼ਬਦ ਕੁਛ ਕਹਿਣਾ ਚਾਹੁੰਦੀ ਕੋਈ ਬਾਈ ਆਏ ਤੁਹਾਡੇ ਪਿੰਡ ਤੋਂ ਮਿਲਣ ਆਏ ਆਪਾਂ ਨੂੰ ਬਾਈ।
ਭਾਜੀ ਇਹ ਸਾਡੇ ਵੱਡੇ ਭਾਜੀ ਹੋਣੀ ਆ, ਆਪਣੇ ਘਰ ਦੇ ਵਿੱਚੋਂ ਹੀ ਆਪਾਂ ਇਕੱਠੇ ਰਹੇ ਹੋ ਸ਼ੁਰੂ ਤੋਂ ਹੀ, ਕਹਿਣ ਦਾ ਮਤਲਬ, ਤੇ ਬਹੁਤ ਮਿਹਨਤ ਕੀਤੀ, 18-19 ਸਾਲ ਹੋ ਗਏ ਇਹਨਾਂ ਨੂੰ ਬਾਹਰ ਜਾਣੀ ਕਿ।
ਜੀ ਜੀ ਜੀ। ਅੱਛਾ, ਬਾਹਰ ਹੀ ਹੋ ਗਏ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਯਾਨੀ ਕਿ ਮੈਂ ਤਾਂ ਚਾਹੁੰਦਾ ਵੀ ਜਿੱਦਾਂ ਹੁਣ ਚਲੋ ਬੰਦੇ ਨੂੰ ਹੁਣ ਘਰ ਛੱਡ ਕੇ ਜਾਣਾ ਪੈਂਦਾ ਆਪਣਾ ਉੱਧਰ, ਹੈ ਨਾ, ਵੀ ਆਪਣੇ ਕੁਛ ਵਧੀਆ ਬਣਨ ਲਈ ਜਾਂ ਕੁਛ ਵੀ ਆਪਾਂ ਕਮਾਈ ਕਰਨ ਲਈ, ਹੈ ਨਾ।
ਹੂੰ ਹੂੰ ਹੂੰ। ਜੀ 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 ਜੀ। ਹੂੰ ਹੂੰ।
ਪਰ ਉਹਦਾ ਮੈਂ ਕਹਿੰਦਾ ਬੰਦੇ ਕੋਲ ਸਾਰਾ ਕੁਝ ਹੋਵੇ, ਇੱਥੇ ਬੰਦੇ ਦਾ ਦਿਲ ਨਾ ਕਦੇ ਵੀ ਕਰੇ ਪੰਜਾਬ ਛੱਡ ਕੇ ਜਾਣਾ ਕਿ ਨਹੀਂ,
ਨਹੀਂ, ਬਿਲਕੁਲ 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 ਬਿਲਕੁਲ।
ਮਜਬੂਰੀ ਆ,
ਮਜਬੂਰੀ ਦੇ ਕਰਕੇ ਜਾਣਾ ਪੈਂਦਾ।
ਜਿਹੜੇ ਬਾਹਰ ਵਾਲੀ ਸਾਡੀਆਂ ਵੀਡੀਓ ਦੇਖਦੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਆ ਭਾਈ। ਪਰ ਇੱਕ ਗੱਲ, ਇੱਕ ਸੋਚਣ ਵਾਲੀ ਗੱਲ ਆ, ਸ਼ਹਿਰ ਦੀ ਇਦਾਂ ਦੀ ਕੋਈ ਗਲੀ, ਏਦਾਂ ਦਾ ਕੋਈ ਪਿੰਡ ਨਹੀਂ ਛੱਡਿਆ ਹੋਣਾ ਜਿੱਥੇ ਮੈਂ ਨਹੀਂ ਗਿਆ, ਹਰ ਇੱਕ ਜਗ੍ਹਾ।
ਬਿਲਕੁਲ ਬਿਲਕੁਲ ਬਿੰਦੂ, ਇਹ ਤੁਹਾਡੀ ਬਹੁਤ ਵੱਡੀ ਮਿਹਨਤ ਹੈਗੀ ਹੈ। ਹਰੇਕ ਚੀਜ਼ ਇੱਥੇ ਕਦੇ ਵੀ ਲੋੜ ਹੁੰਦੀ, ਤੁਸੀਂ ਹਰੇਕ ਜਗ੍ਹਾ ਤੇ ਪਹੁੰਚੇ ਹੋਣੇ ਲਗਭਗ, ਮੈਂ ਦੇਖਿਆ ਹੀ ਹੈ।
ਹੂੰ ਹੂੰ
ਆਪਾਂ ਪੇਜ ਤੁਹਾਡਾ ਦੇਖਦੇ ਰਹਿੰਦੇ ਡੇਲੀ, ਕੋਈ ਚੀਜ਼ ਦਿਖਾਲਣ ਵਾਲੀ ਹਰੇਕ ਜਗ੍ਹਾ ਤੇ ਲਗਭਗ ਤੁਸੀਂ ਪਹੁੰਚੇ ਹੋਏ।
ਹੂੰ। ਭਾਜੀ ਆਪਾਂ 2 ਮਿੰਟ ਕੈਮਰਾ ਮਰਵਾਉਂਦੇ ਆ, ਉਹ ਵੀਰ ਆਪਣਾ ਰੰਮੀ ਆ ਭਰਾ, ਮਾੜਾ ਜਿਹਾ ਭਾਜੀ ਮੈਨੂੰ ਉਦਾਂ ਵੈਸੇ ਕੈਮਰਾ
ਹਾਂਜੀ।
ਬੱਚੇ ਲੈ ਲਓ, ਬੱਚੇ ਮਾਰ ਲਾਂਗੇ।
ਮਾਰੇ ਮਾਰ ਬੈਠ ਦੇ ਤੇ।
ਇਹ ਭਾਜੀ ਬੈਕਗ੍ਰਾਉਂਡ ਦੇ ਉੱਪਰ ਸਪੋਰਟ ਬਹੁਤ ਕਰਦਾ, ਜਿੱਦਾਂ ਬੈਕਗ੍ਰਾਉਂਡ ਬੰਦਾ ਹੁੰਦਾ ਨਾ ਬੈਕ ਤੇ।
ਬਹੁਤ ਵੱਡੀ ਗੱਲ ਹੈ ਭਾਜੀ। ਦੇਖੋ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਹਾਂ, ਭਰਾਵਾਂ ਨਾਲ ਹੀ ਆ
ਆਪਾਂ ਕਹਿੰਦੇ ਨੇ ਹੁੰਦੇ ਹੁੰਦੀ ਵੀਰਾਂ ਨਾਲ ਸਰਦਾਰੀ, ਇਹ ਭਰਾਵਾਂ ਦੇ ਸਿਰ ਤੇ ਹੀ ਸਾਰੇ ਆ ਜਿੰਨੇ ਆ, ਹਨਾ।
ਬਿਲਕੁਲ, ਇਹ ਬਹੁਤ ਬੈਕਗ੍ਰਾਉਂਡ ਤੇ ਸਪੋਰਟ ਕਰਦਾ ਆਪਾਂ ਨੂੰ, ਜਦ ਵੀ ਕਹੇ ਵੀ ਭਾਜੀ ਕਹਿੰਦਾ ਜਦ ਹਾਜ਼ਰ ਆ ਤੇਰੇ ਲਈ, ਜਦ ਮਰਜ਼ੀ ਲਾ।
ਬਿਲਕੁਲ ਬਿਲਕੁਲ, ਉਹਨੇ ਬਹੁਤ ਵਧੀਆ ਗੱਲ ਹੈ ਭਾਜੀ, ਜਾਣੀ ਕਿ ਦੇਖੋ ਇਕੱਲਾ ਬੰਦਾ, ਮੈਂ ਹੁਣ ਪਹਿਲਾਂ ਵੀ ਕਿਹਾ ਵੀ ਕੁਝ ਨਹੀਂ ਕਰ ਸਕਦਾ, ਸਾਰੇ ਜਿੰਨੇ ਭਰਾ ਹੈਗੇ ਇੱਕ ਦੂਜੇ ਸਪੋਰਟ ਨਾਲ ਹੀ ਸਾਰਾ ਕੁਝ ਵਧੀਆ ਬਣਦਾ ਦੇਖੋ, ਹਨਾ।
ਜੀ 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 ਜੀ
ਯਾਰ, ਨੀਵੇਂ ਹੋ ਕੇ ਸਭ ਕੁਝ ਮਿਲਦਾ। ਜੇ ਤੁਸੀਂ ਨਾ ਨੀਵੇਂ ਏਦਾਂ ਰਹੋਗੇ, ਪਰਮਾਤਮਾ ਸਭ ਕੁਝ ਦਿੰਦਾ, ਯਾਰ ਵੀ ਚੰਗੇ ਦਿੰਦਾ, ਦੋਸਤ ਸਭ ਕੁਝ, ਭੈਣ ਭਰਾ ਵੀ ਚੰਗੇ ਦਿੰਦਾ।
ਜੀ ਜੀ ਬਿਲਕੁਲ।
ਤੁਹਾਡੇ ਨਾਲ ਜੁੜ ਕੇ ਮੇਰਾ ਇਹ ਕੋਈ ਜੁੜਨਾ ਚਾਹੁੰਦਾ, ਮੇਰਾ ਸੁਭਾਅ ਚੰਗਾ ਆ, ਠੀਕ ਹੈ ਨਾ?
ਜੀ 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 ਤੁਹਾਡਾ ਧੰਨਵਾਦੀ ਆ ਜੀ ਸਾਰਿਆਂ ਦਾ। ਮਨਦੀਪ ਸਿੰਘ ਜੋਰਵਰ ਜੀ, ਧੰਨਵਾਦ ਜੀ ਬਹੁਤ ਬਹੁਤ, thank you.
ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਤੁਹਾਡਾ ਵੀ।
ਦਿਨੇਸ਼ ਭਾਜੀ, ਤੁਹਾਡੇ ਬਸ 2 ਮਿੰਟ ਲੈਣੇ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਗੱਜ ਵੱਜ ਕੇ ਮੈਂ ਫਤਿਹ ਬੁਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਬਿੰਦੂ ਖਰੋੜੀਆ ਸਾਡਾ ਭਰਾ ਛੋਟਾ ਬਹੁਤ ਸਾਡੀ ਇੱਜ਼ਤ ਕਰਦਾ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਪਣੇ ਸ਼ਹਿਰ ਨੂੰ ਵੀ ਕਵਰੇਜ ਕਰਦੇ ਇਹ। ਤੇ ਅੱਜ ਅਸੀਂ ਜਿੰਮ ਦੇ ਬਾਹਰ ਖੜੇ ਸੀਗੇ ਤੇ ਮੇਰਾ ਮਿੱਤਰ Italy ਤੋਂ ਆਇਆ ਹੋਇਆ, ਵਿਸ਼ੇਸ਼ ਤੌਰ ਤੇ ਮੇਰਾ ਇਹਨਾਂ ਪਿਆਰ ਬਹੁਤ ਆ। ਜਿੱਦਾਂ ਆਪਣੇ NRI ਹੈਗੇ ਆ, ਅੱਜ ਛੁੱਟੀ ਥੋੜੀ ਘੱਟ ਇਹਨਾਂ ਨੂੰ ਮਿਲੀ ਇੱਧਰੋਂ, ਮਾਤਾ ਜੀ ਇਹਨਾਂ ਦੇ ਢਿੱਲੇ ਮਿੱਠੇ ਆ ਤਾਂ ਕਰਕੇ ਆਏ ਸੀਗੇ। ਤਾਂ 2 ਦਿਨ ਦੀ ਰਹਿ ਗਈ ਛੁੱਟੀ ਤੇ ਅੱਜ ਇਹਨਾਂ ਨੇ ਮੈਨੂੰ ਸਵੇਰੇ ਫੋਨ ਕੀਤਾ ਤੇ ਕਹਿੰਦੇ ਵੀ ਮੈਂ ਮਿਲਣਾ, ਬੇਟੇ ਨੂੰ ਦੇਖਣਾ, ਮੈਂ ਪੁੱਤਰ ਦੀ ਆਪਣੀ ਮੁਬਾਰਕਾਂ ਦੇ ਕੇ ਜਾਣੀ ਆ।
ਜੀ ਠੀਕ ਹੈ ਜੀ, ਤੁਹਾਡੇ ਬੇਬੀ ਨੂੰ ਦੇਖਣ ਆਏ ਤੇ ਮੁਬਾਰਕਾਂ ਦੇਣ ਆਏ ਜੀ।
ਤਾਂ ਅੱਜ ਆਏ ਸੀਗੇ ਮੇਰੇ ਘਰ, ਆਸ਼ੀਰਵਾਦ ਦੇ ਕੇ ਜਾ ਰਹੇ ਆ ਮੇਰੇ ਪੁੱਤ ਨੂੰ ਤੇ ਉਹਦੀ ਲੰਬੀ ਉਮਰ ਦੀਆਂ ਦੁਆਵਾਂ ਦਿੱਤੀਆਂ ਇਹਨਾਂ ਨੇ।
ਠੀਕ ਹੈ ਜੀ।
ਮੈਂ ਆਪਣੇ ਭਰਾ ਦਾ ਪਹਿਲਾਂ ਜੱਫੀ ਪਾ ਕੇ ਧੰਨਵਾਦ ਕਰੂੰਗਾ।
ਚਲੋ ਬਹੁਤ ਮਿਲਦੇ ਵਿੱਚ।
ਇੱਦਾਂ ਦੇ ਯਾਰ ਸਾਰੇ ਪਰਿਵਾਰਾਂ 'ਚ, ਸਾਰੇ ਜਿੰਨੇ ਵੀ ਮੇਰੇ ਭਰਾ ਦੇਖਦੇ, ਇੱਦਾਂ ਦੇ ਯਾਰ ਦੋਸਤ ਸਾਰਿਆਂ ਨੂੰ ਮਿਲਣ, ਕਿਉਂਕਿ ਹਰੇਕ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਵਿਚਾਰ ਸਾਂਝੇ ਕਰਦੇ ਆ।
ਹੂੰ ਹੂੰ
ਤਾਂ ਅਸੀਂ ਵੀ ਇਹਨਾਂ ਦੇ ਨਾਲ ਮਿਲ ਕੇ ਸਾਨੂੰ ਮਨ ਨੂੰ ਖੁਸ਼ੀ ਹੁੰਦੀ ਵੀ ਇੱਦਾਂ ਦੇ ਸਾਡੇ ਅਸੀਂ ਸੱਜਣ ਮਿੱਤਰ ਸਾਨੂੰ ਮਿਲੇ ਆ ਜ਼ਿੰਦਗੀ ਦੇ ਵਿੱਚ।
ਹੂੰ
ਤਾਂ ਇਹ Italy ਤੋਂ ਆਏ 3 ਸਾਲ ਬਾਅਦ, ਤਾਂ ਜਦ ਇਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਪੁੱਤਰ ਹੋਇਆ ਤਾਂ ਇਹਨਾਂ ਨੇ ਬਹੁਤ ਹੀ ਖੁਸ਼ੀ ਮਹਿਸੂਸ ਕੀਤੀ ਵੀ ਮੇਰੇ ਭਰਾ ਨੂੰ 2 ਧੀਆਂ ਤੋਂ ਬਾਅਦ ਇੱਕ ਪੁੱਤਰ ਦੀ ਦਾਤ ਬਖਸ਼ੀ ਆ। ਤਾਂ ਇਹਨਾਂ ਨੇ ਵੀ ਬਹੁਤ ਜਾਣੀ ਕਿ ਦੁਆਵਾਂ ਕੀਤੀਆਂ ਸੀ ਬਾਹਰ ਪ੍ਰਦੇਸ਼ਾਂ 'ਚ ਬਹਿ ਕੇ ਵੀ ਇੱਕ ਮੇਰੇ ਭਰਾ ਦੇ ਪੁੱਤਰ ਦੀ ਦਾਤ ਬਖਸ਼ੇ ਉਹਨੂੰ ਮਹਾਰਾਜ। ਇੰਨੀ ਅਸੀਂ ਗੁਰੂ ਪੀਰਾਂ ਦੀ ਸੇਵਾ ਕਰਦੇ ਹਾਂ, ਚੜ੍ਹਦੀ ਕਲਾ 'ਚ ਰੱਖੇ।
ਜੀ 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 ਬਿਲਕੁਲ ਬਿਲਕੁਲ।
ਇਹਨਾਂ ਨੇ ਬਹੁਤ ਜਾਣੀ ਕਿ ਦੁਆਵਾਂ ਕੀਤੀਆਂ। ਬਾਕੀ ਸ਼ਹਿਰ ਦੇ ਆਪਣੇ ਜਿੰਨੇ ਵੀ ਸ਼ਹਿਰ ਵਾਸੀ ਉਹਨਾਂ ਨੇ ਵੀ ਦੁਆਵਾਂ ਕੀਤੀਆਂ, ਮੁਹੱਲਾ ਨਿਵਾਸੀ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਆ ਸਰੋਤੇ, ਸਾਰਿਆਂ ਨੇ ਜਾਣੀ ਕਿ ਦੁਆਵਾਂ ਕੀਤੀਆਂ ਸੀ ਵੀ ਜਿਹੜਾ ਇਹ ਗੋਲਡਨ ਚਾਂਸ ਦਿੱਤਾ ਸੀ ਮੈਂ ਪੁੱਤ ਦੀ ਦਾਤ ਬਖਸ਼ੇ।
ਹੂੰ ਜੀ ਜੀ ਜੀ
ਬਾਕੀ ਮੇਰਾ ਬਿੰਦੂ ਭਰਾ ਹਮੇਸ਼ਾ ਹੀ ਸਾਨੂੰ ਕਵਰੇਜ ਕਰਦਾ ਰਹਿੰਦਾ, ਲੋਕਾਂ ਤੱਕ ਸਾਨੂੰ ਸੁਨੇਹੇ ਸਾਡੇ ਪਹੁੰਚਾਉਂਦੇ ਰਹਿੰਦੇ। ਮੈਂ ਇਹਨਾਂ ਦੀ ਵੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਔਰ ਵਾਹਿਗੁਰੂ ਹਮੇਸ਼ਾ ਇਹਨਾਂ ਦੀ ਬਾਂਹ ਫੜ ਕੇ ਰੱਖੇ। ਸੋ ਇੰਨਾ ਹੀ ਮੈਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਰਿਆਂ ਦਾ, ਸਾਰੇ ਸਰੋਤਿਆਂ ਦਾ, ਬਾਹਰ ਬੈਠੇ ਸਰੋਤਿਆਂ ਦਾ। ਬਹੁਤ ਭਾਈ ਤੁਹਾਡਾ ਵੀ ਬਹੁਤ ਮਿਹਰਬਾਨੀ ਤੁਹਾਡੀ। ਇਹ ਬਾਈ ਬਹੁਤ ਬਹੁਤ, ਇਹ ਵੀ ਭਰਾ ਆ ਆਪਣਾ। ਤੇ 2 ਮਿੰਟ ਆਪਾਂ ਰੰਮੀ ਭਾ ਆਪਣਾ ਭਰਾ ਆ ਵੀ, ਵੈਸੇ ਹੀ ਆਪਾਂ ਗੱਲਬਾਤ ਕਰ ਲਈ ਆ। ਰੰਮੀ ਭਾ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਾਈਵ ਚੱਲਦਾ ਆ, ਲਾਈਵ ਚੱਲਦਾ, ਕੋਈ ਗੱਲ ਨਹੀਂ।
ਹਾਂ ਹਾਂ।
ਰੰਮੀ ਭਾ ਤੁਹਾਡਾ ਧੰਨਵਾਦ ਆ, ਤੁਸੀਂ ਬੈਕਗ੍ਰਾਉਂਡ ਤੇ ਸਪੋਰਟ ਕਰਦੇ ਆਪਾਂ ਨੂੰ, ਬਸ ਬਹੁਤ ਮਿਹਰਬਾਨੀ ਤੁਹਾਡੀ, ਦਿਲੋਂ ਰਿਸਪੈਕਟ।
ਹਾਂਜੀ ਹਾਂਜੀ। ਉਹ ਭਰਾਵਾਂ ਦੇ ਨਾਲ ਹੀ ਹੁੰਦਾ ਜੀ।
ਠੀਕ ਹੈ, thank you ਭਾਜੀ, ਬਹੁਤ ਬਹੁਤ ਧੰਨਵਾਦ।
ਹੋਰ।
ਇਹ ਭਰਾ ਮੇਰਾ ਰੰਮੀ ਮੜਿਆਣੀ ਤੋਂ ਆ। ਮੈਂ ਹਰ ਵਾਰ ਨਾ ਜਦੋਂ ਕੋਈ ਭਰਾ ਏਦਾਂ ਟੱਕਰਦਾ, ਮੈਂ ਉਹਨਾਂ ਵੱਲੋਂ ਕੈਮਰਾ ਤਾਂ ਮਾਰਦਾ ਹੁੰਦਾ ਹਮੇਸ਼ਾ ਵੀ ਨਾ ਯਾਰ ਮੈਨੂੰ ਇਹ ਪਿਆਰ ਮੇਰੀ ਝੋਲੀ ਆਇਆ, ਜਿਹੜਾ ਝੋਲੀ ਮੇਰੇ ਹਿੱਸੇ ਪਿਆ, ਤੇ ਮੈਂ ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ, ਹਨਾ। ਤੇ ਬਾਈ ਹੁਣੀ ਦੇਖੋ ਹੁਣ ਬਾਹਰੋਂ ਬਹੁਤ ਗੱਲਾਂ ਕਰਨੀਆਂ ਭਰਾਵਾਂ ਨਾਲ, ਦਿਨੇਸ਼ ਆਪਣਾ ਭਰਾ ਆ, ਬਾਈ ਹੋ ਗਿਆ ਮਾਊ ਕਹਿੰਦੇ ਵੈਸੇ ਇਹਦਾ ਨਿਕਨੇਮ ਦੇ ਵਿੱਚ, ਤੇ ਮਨਦੀਪ ਸਿੰਘ ਕੌਲਗੜ੍ਹ।
ਉਹ ਸਾਲੇ ਨੇ ਬਣਾਇਆ ਹੀ ਨਹੀਂ ਸਾਲੇ ਪਹਿਲਾਂ ਕਹਿੰਦਾ ਜੀ ਲਾ ਦਾ ਕਹਿੰਦਾ ਜੀ ਦੋਹਰਾ ਨੇਮ ਚਾਹੀਦਾ, ਪਹਿਲਾਂ ਉਹਨੂੰ ਸੀਗਾ ਵੀ ਨਾ ਇਹਦਾ ਸਹੀ ਹੋਣਾ ਨਹੀਂ, ਆਪੇ ਕੁਝ ਹੋ ਗਿਆ ਤੇ ਉਹਨੇ ਸਾਲਾ ਸੈੱਟ ਬੁਲਾ ਲਿਆ, ਕਹਿੰਦਾ ਚਲੋ ਆਪਣੀ ਲਾਗੀ ਫੋਟੋ ਇਹੀ ਆ।
ਹੁਣ ਮੈਂ ਛੋਟੀ ਜਿਹੀ ਇੱਥੇ ਇੱਕ ਗੱਲ ਸਾਂਝੀ ਕਰਦਾ ਤੁਹਾਡੇ ਨਾਲ। ਮੇਰੇ ਕਹਿਣ ਦਾ ਮਤਲਬ ਇਹੀ ਆ ਤੁਹਾਨੂੰ ਵੀ ਯਾਰ ਦੇਖੋ ਤੁਸੀਂ ਬਾਹਰ ਬੈਠੇ ਵੀ ਸਾਨੂੰ ਇੰਨੀ ਸਪੋਰਟ, ਇੰਨੇ ਪਿਆਰ ਦੇ ਰਹੇ ਆ, ਮੈਂ ਧੰਨਵਾਦੀ ਕੱਲੇ ਨਾ ਹੋਵਾਂ, ਕਿਉਂ ਨਾ ਮੈਂ ਤੁਹਾਡਾ ਧੰਨਵਾਦ ਕਰਾਂ, ਹਨਾ। ਹਰ ਵਾਰ ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਵੀ ਯਾਰ ਕੋਈ ਨਾ ਕੋਈ ਵੱਖਰੀ ਚੀਜ਼ ਤੁਹਾਨੂੰ ਲਿਆ ਕੇ ਦਈਏ, ਤੁਹਾਨੂੰ ਦਿਖਾ ਲਈਏ ਵੱਖਰੀ ਚੀਜ਼, ਵੀ ਤੁਸੀਂ ਸਾਡੇ ਨਾਲ ਹਰ ਵਾਰ ਜੁੜੇ ਰਹੋ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕੋਈ ਨਾ ਕੋਈ ਵੱਖਰੀ ਚੀਜ਼ ਤੁਹਾਨੂੰ ਦਿੱਤੀ ਆ। ਜਦੋਂ ਤੁਸੀਂ ਦੇਖਦੇ ਹੋਵੋਗੇ, ਪੰਜਾਬ ਨੂੰ ਯਾਦ ਕਰਦੇ ਹੋਵੋਗੇ, ਐਦਾਂ ਦੇ ਭਰਾ ਬਹੁਤ ਬੈਠੇ ਆ ਬਾਹਰ, ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ ਜਿਹੜੇ ਸਾਨੂੰ ਪਿਆਰ ਕਰਦੇ ਆ ਵੀ ਯਾਰ ਨਹੀਂ ਆਪਾਂ ਬਾਈ ਨੂੰ ਮਿਲ ਕੇ ਆਉਣਾ ਜਾਂ ਕਿੱਦਾਂ। ਮੈਂ ਕੋਈ ਐਡਾ ਕੋਈ ਸਟਾਰ ਨਹੀਂ ਹੈਗਾ ਜਾਂ ਮੈਂ ਕੋਈ ਬਹੁਤ ਦੂਆ ਨਹੀਂ ਹੈਗਾ, ਅਸੀਂ ਯਾਰ ਇੱਕ ਆਮ ਘਰਾਂ ਦੇ ਵਿੱਚੋਂ ਨਿਕਲੇ ਹੋਏ ਮੁੰਡੇ ਆ। ਆਮ ਘਰਾਂ ਦੇ ਵਿੱਚੋਂ ਨਿਕਲ ਕੇ ਮੁੰਡਿਆਂ ਨੇ ਤਰੱਕੀ ਕੀਤੀ, ਆਮ ਘਰਾਂ ਦੇ ਵਿੱਚੋਂ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਐਡੇ ਐਡੇ ਵੱਡੇ ਮਕਾਮਾਂ ਨੂੰ ਹਾਸਲ ਪਾਇਆ। ਤੇ ਜਿਹੜਾ ਮਿਡਲ ਕਲਾਸ ਫੈਮਿਲੀ ਚੋਂ ਉੱਠਦਾ ਉਹ ਕੁਛ ਨਾ ਕੁਛ ਕਰਦਾ ਹੀ ਆ ਬਾਈ, ਇਹ ਵੀ ਗੱਲ ਯਾਦ ਰੱਖਿਓ। ਸੋ ਸਾਰਿਆਂ ਦਾ ਸਰੋਤਿਆਂ ਦਾ ਧੰਨਵਾਦ, ਐਦੇ ਪਿਆਰ ਕਰਦੇ ਰਹੋ PB20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਕੋਈ ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ ਜੀ। ਧੰਨਵਾਦ ਸਾਰਿਆਂ ਦਾ।